ਮਹੱਲਾ ਪਹਿਲਾ। ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾ ਪ੍ਰਵਾਨ।
ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾਂ ਪ੍ਰਵਾਨ। ਲੱਖਾਂ ਨੇਕੀਆਂ ਹੋਣ, ਲੱਖਾਂ ਚੰਗਿਆਈਆਂ ਹੋਣ,
ਲੱਖ ਪੁੰਨਾ ਪ੍ਰਵਾਨ।
ਲੱਖ ਪੁੰਨ ਹੋਣ ਜਿਹੜੇ ਪ੍ਰਵਾਨ ਨੇ ਤੁਹਾਡੇ ਤੀਰਥਾਂ ਤੇ, ਤੁਸੀਂ ਪ੍ਰਵਾਨ ਕਰ ਲਏ ਇਹਨਾਂ ਦੇ ਪ੍ਰਵਾਨ ਕੀਤੇ ਹੋਏ। ਪੁੰਨ ਜਿਹੜਾ ਆਪਣੇ ਨਹੀਂ ਪ੍ਰਵਾਨ ਹੈ, ਪੁੰਨ ਆਪਣੇ ਦਾ ਪੁੰਨਦਾਨ ਜੇ ਬੀਜਦੇ ਤੇ ਸਭ ਧਰਮ ਰਹਿ ਕੇ ਜਾਏ। ਪੁੰਨਦਾਨ ਪੜਨ ਦਾ ਮੰਨਿਆ, ਆਪਣਾ ਨਹੀਂ ਮੰਨਿਆ। ਆਪਣਾ ਤਾਂ ਪਾਪ ਪੁੰਨ ਹਮਾਰੇ ਵੱਸ ਨਹੀਂ, ਸਾਡੇ ਵਸੇ ਨਹੀਂ ਤਾਂ ਪ੍ਰਵਾਨ ਕੀ ਹੋਣਾ। ਸਾਡੇ ਤਾਂ ਵਸ ਦੀ ਉਹ ਗੱਲ ਨਹੀਂ, ਜੀਵ ਦੇ ਤਾਂ ਵਸ ਦੀ ਉਹ ਗੱਲ ਨਹੀਂ। ਪਾਪ ਪੁੰਨ ਕੀ ਕਰ ਸਕਦਾ? ਚਲੋ ਪਾਪ ਤਾਂ ਛੱਡੋ, ਪੁੰਨ ਕੀ ਕਰ ਸਕਦਾ ਹੈ? ਮੰਗਤਾ ਕੀ ਪੁੰਨ ਕਰੂਗਾ? ਜਿਹੜਾ ਖੁਦ ਮੰਗਤਾ ਹੈ ਇੰਨਾ ਹੀ ਮਿਲਦਾ ਉਹਨੂੰ ਜਿੰਨਾ ਉਹ ਖਾ ਲੈਂਦਾ ਰੋਜ਼, ਫਿਰ ਵੀ ਭੁੱਖਾ ਰਹਿੰਦਾ, ਤੇ ਉਹ ਗਾਂਹ ਪੁੰਨ ਕੀ ਕਰ ਦੂਗਾ? ਹਾਂ, ਭੀਖਕ ਭਿਖਾਰੀ ਤੇਰੇ, ਤੇ ਫਿਰ ਪੁੰਨ ਕਿਵੇਂ ਕਰ ਦੂਗਾ ਜਿਹੜਾ ਭੀਖਕ ਭਿਖਾਰੀ ਹੈ? ਗੁਰਬਾਣੀ 'ਚ ਕੋਈ ਪੁੰਨ ਪ੍ਰਵਾਨ ਨਹੀਂ ਹੈ। ਪੁੰਨ ਉਹ ਚੀਜ਼ ਤਾਂ ਹੁੰਦਾ ਜਿਹੜੀ ਮੇਰੀ ਆਪਣੀ ਹੋਵੇ। ਜੇ ਮੇਰੇ ਕੋਲ ਹੈ ਹੀ ਕੁਛ ਨਹੀਂ, ਮੈਂ ਪੁੰਨ ਕਾਹਦਾ ਕਰਾਂ? ਜੇ ਪੁੰਨ ਕਰਨਾ ਤਾਂ ਮੇਰਾ ਕੁਛ ਹੈ, ਪਹਿਲਾਂ ਆਪਣਾ ਮੰਨਿਆ ਤਾਂ ਹੀ ਪੁੰਨ ਕੀਤਾ। ਗੁਰਮਤਿ 'ਚ ਕੋਈ ਪੁੰਨ ਪ੍ਰਵਾਨ ਨਹੀਂ ਹੈ, ਧਿਆਨ ਰੱਖਣ ਵਾਲੀ ਗੱਲ ਹੈ। ਜੇ ਪੁੰਨ ਪ੍ਰਵਾਨ ਸੰਤਾਂ ਦੀ ਮੱਤ ਦੇ ਨੇ। ਪੁੰਨ ਤਾਂ ਔਰ ਪਾਪ ਤਾਂ ਸਾਡੇ ਵੱਸ ਦੀ ਗੱਲ ਹੀ ਨਹੀਂ, ਪਾਪ ਵੀ ਵੱਸ ਦੀ ਗੱਲ ਨਹੀਂ ਹੈ। ਪਾਪ ਕਰਨਾ ਪ੍ਰੈਕਟੀਕਲੀ ਵੱਸ ਦੀ ਗੱਲ ਨਹੀਂ ਹੈ, ਪਾਪ ਸੋਚਣਾ ਵੱਸ ਦੀ ਗੱਲ ਹੈ, ਕਰਨਾ ਵੱਸ ਦੀ ਗੱਲ। ਪਾਪ ਸੋਚ ਸਕਦਾ, ਕਰ ਨਹੀਂ ਸਕਦਾ। ਜਿਵੇਂ ਸੋਚ ਲੈਂਦਾ ਵੀ ਫਲਾਣੇ ਦਾ ਨੁਕਸਾਨ ਹੋ ਜਾਵੇ, ਹੋਇਆ ਹੈ ਨਹੀਂ, ਸੋਚ ਸਕਦਾ ਨਾ, ਕਰ ਤਾਂ ਸਕਦਾ ਨਹੀਂ। ਹੋਣਾ ਤਾਂ ਹੈ ਪਰਮੇਸ਼ਰ ਦੇ ਹੁਕਮ ਨਾਲ, ਭਾਣੇ ਨਾਲ, ਉਹਦੀ ਇੱਛਾ ਨਾਲ, ਜੀਵ ਦੀ ਇੱਛਾ ਨਾਲ ਕੁਝ ਨਹੀਂ ਹੋਣਾ। ਜਦ ਹੋ ਹੀ ਨਹੀਂ ਸਕਦਾ ਪ੍ਰੈਕਟੀਕਲੀ ਪੁੰਨ ਕਰਨਾ ਸਾਡੇ ਵੱਸ ਦੀ ਗੱਲ ਨਹੀਂ, ਨਾ ਪਾਪ ਕਰਨਾ। ਪਾਪ ਕਰਨ ਵਾਲਾ ਬੁਰਾ ਹੁੰਦਾ, ਪਾਪੀ ਬੁਰਾ ਹੋਣਾ, ਪਾਪ ਬੁਰਾ ਪਾਪੀ ਕੋ ਪਿਆਰਾ। ਜਿਹੜਾ ਪਾਪੀ ਉਹਨੂੰ ਪਿਆਰਾ, ਹੁਕਮ ਦਾ ਵਿਰੋਧ ਕਰਨਾ ਹੀ ਪਾਪ ਹੈ।
ਪਰ ਵਿਰੋਧ ਅਸੀਂ ਸੋਚ ਸਕਦੇ ਹਾਂ, ਕਰ ਨਹੀਂ ਸਕਦੇ। ਵਿਰੋਧ ਵੀ ਸੋਚਦੇ ਹੀ ਹਾਂ। ਸਾਨੂੰ ਜਿਹੜਾ ਭਾਣਾ ਮਿੱਠਾ ਨਹੀਂ ਲੱਗਦਾ, ਇਹ ਪਾਪ ਹੈ। ਤੇ ਵਰਤਦਾ ਤਾਂ ਫਿਰ ਸਭ ਕੁਝ ਵਰਤੇ ਤੇਰਾ ਭਾਣਾ ਕਿਹੜੇ ਸਾਡੇ ਸੋਚੇ ਤੇ ਹਟ ਗਿਆ ਵਰਤਣ ਤੇ, ਉਹਦਾ ਆਪਣਾ ਉਵੇਂ ਹੀ ਚੱਲਦਾ ਹੈ। ਸਾਡੀ ਜਿਹੜੀ ਸੋਚ ਹੈ ਭਾਣੇ ਤੋਂ ਖਿਲਾਫ, ਇਹੀ ਪਾਪ। ਜੋ ਅਸੀਂ ਸੋਚਿਆ ਸੀ ਹੋਇਆ ਨਹੀਂ, ਉਹ ਪਾਪ ਹੈ। ਜੋ ਸੋਚਿਆ ਸੀ ਹੋ ਗਿਆ, ਉਹ ਨਹੀਂ ਪਾਪ, ਉਹ ਤਾਂ ਉਹਦਾ ਭਾਣਾ। ਇਸ ਕਰਕੇ ਪਾਪ ਪੁੰਨ ਹਮਰੇ ਵੱਸ ਨਹੀਂ। ਤਾਂ ਹੀ ਕਿਹਾ ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਬੁਰਾ ਨਹੀਂ ਸਾਡੇ 'ਚ ਕੋਈ ਵੀ ਹੈ। ਬੁਰਾ ਤਾਂ ਤਾਂ ਹੀ ਜੇ ਬੁਰਾਈ ਕਰ ਸਕੀਏ। ਉਹ ਬੁਰਾਈ ਨਹੀਂ ਕਰ ਸਕਦਾ, ਸਭ ਉਹਦੇ ਭਾਣਾ ਵਰਤਦਾ, ਕੁਝ ਵਰਤੇ ਤੇਰਾ ਭਾਣਾ। ਬੁਰਾ ਹੋਇਆ ਜਿਹੜਾ ਬੁਰਾਈ ਕਰ ਸਕੇ, ਕਰਨ ਦੀ ਤਾਂ ਸਾਡੇ ਸਮਰੱਥਾ ਹੈ ਨਹੀਂ ਬੁਰਾਈ। ਹਮ ਨਹੀਂ ਚੰਗੇ, ਪਰ ਚੰਗੇ ਨਹੀਂ ਹੈਗੇ। ਚੰਗੇ ਕਿਉਂ ਨਹੀਂ? ਸਾਡੀ ਸੋਚ ਚੰਗੀ ਨਹੀਂ, ਭਾਣਾ ਮਿੱਠਾ ਨਹੀਂ ਲੱਗਦਾ। ਚੰਗੇ ਤਾਂ ਹੁੰਦੇ ਜੇ ਭਾਣਾ ਮਿੱਠਾ ਲੱਗਦਾ। ਚੰਗੇ ਉਹ ਨੇ ਜੇ ਭਾਣਾ ਮਿੱਠਾ ਕਰਕੇ ਮੰਨਦੇ ਨੇ। ਬੁਰੇ ਅਸੀਂ ਬਣ ਨਹੀਂ ਸਕਦੇ, ਬੁਰੇ ਸਾਡਾ ਬੁਰਾਈ ਸਾਡੇ ਵੱਸ ਦੀ ਗੱਲ ਹੈ ਨਹੀਂ। ਚੰਗੇ ਅਸੀਂ ਹਾਂ ਨਹੀਂ, ਚੰਗੇ ਵੀ ਨਹੀਂ ਹੈਗੇ। ਬੁਰਾ ਨਹੀਂ ਕੋਈ, ਬੁਰਾ ਵੀ ਕੋਈ ਨਹੀਂ ਹੈ। ਬੁਰਾ ਹੋਇਆ ਜਿਹੜਾ ਬੁਰਾਈ ਕਰ ਸਕੇ, ਕਰਨਾ ਤਾਂ ਕਹਿੰਦੇ ਵੱਸ ਦੀ ਗੱਲ ਹੈ ਹੀ ਨਹੀਂ। ਕੁਛ ਨਹੀਂ ਕੋਈ ਕਰ ਸਕਦਾ, ਇਹ ਸਭ ਵਹਿਮ ਹੈ, ਇਹ ਅਗਿਆਨਤਾ ਹੈ, ਕੁਛ ਕਰ ਸਕਦਾ ਕੋਈ। ਗੁਰਬਾਣੀ ਨਹੀਂ ਇਸ ਗੱਲ ਨੂੰ ਮੰਨਦੀ। ਹਾਂ, ਚੰਗੇ ਨਹੀਂ, ਭਾਣੇ 'ਚ ਨਹੀਂ ਚੱਲਦੇ। ਮੰਨਦੇ ਹਾਂ ਵੀ ਉਹਦੇ ਕਰਨ ਦੇ ਸਭ ਕੁਝ ਹੁੰਦਾ, ਉੱਤੋਂ ਉੱਤੋਂ ਮੰਨਦੇ, ਅੰਦਰੋਂ ਨਹੀਂ ਮੰਨਦੇ। ਜੇ ਅੰਦਰੋਂ ਮੰਨਣਗੇ ਫਿਰ ਚੰਗੇ। ਮੰਨਦੇ ਜ਼ਰੂਰ ਨਾ, ਸਾਰੇ ਕਹਿੰਦੇ ਨੇ ਵੀ ਜੋ ਕੁਝ ਵਰਤੇ ਤੇਰਾ ਭਾਣਾ। ਮੁਸਲਮਾਨ ਵੀ ਮੰਨਦੇ ਨੇ, ਸਾਰੇ ਮੰਨਦੇ ਨੇ, ਮੰਨ ਵੀ ਲੈਂਦੇ ਨੇ, ਮੁੱਕਰ ਵੀ ਜਾਂਦੇ ਨੇ। ਉਹ ਜਦ ਮੰਨ ਕੇ ਮੁੱਕਰ ਜਿਵੇਂ ਉਹ ਚੰਗਾ ਨਹੀਂ ਹੁੰਦਾ। ਗੱਲ ਮੰਨ ਵੀ ਗਿਆ ਚਾਰ ਆਦਮੀ ਚ, ਉੱਥੇ ਜਾ ਕੇ ਮੁੱਕਰ ਵੀ ਗਿਆ, ਹੁਣ ਉਹਨੂੰ ਚੰਗਾ ਕੌਣ ਕਹੂਗਾ? ਕਹੂਗਾ ਚੰਗਾ? ਪਤਾ ਗੱਲੋਂ ਚੰਗੇ ਨਹੀਂ। ਸੱਚ ਨੂੰ ਮੰਨ ਵੀ ਜਾਂਦਾ, ਝਟਪਟ ਮੁੱਕਰ ਵੀ ਜਾਂਦਾ। ਉਹ ਮੰਨ ਕੇ ਮੁੱਕਰਿਆ ਹੋਇਆ ਆਦਮੀ ਚੰਗਾ ਨਹੀਂ ਹੁੰਦਾ, ਕਰ ਨਹੀਂ ਕੋ ਸਕਦਾ ਕੋਈ ਵੀ।
ਲੱਖ ਨੇਕੀਆਂ ਚੰਗਿਆਈਆਂ ਲੱਖ ਪੁੰਨਾ ਪ੍ਰਵਾਨ।
ਜਿਹੜਾ ਇਹੀ ਗੱਲ ਹੈ, ਪੈਰ ਕੁਹਾੜਾ ਮਾਰਿਆ ਗਾਫਲ, ਚੰਗਾ ਬਣਦਾ ਬਣਦਾ ਮਾੜੀ ਜਿਹੀ ਗੱਲ ਪਿੱਛੇ ਚੰਗਾ ਬਣਨੋਂ ਰਹਿ ਗਿਆ, ਖੱਟਿਆ ਵੀ ਕੁਛ ਨਹੀਂ ਬੁਰਾ ਬਣ ਕੇ। ਜਦ ਚੰਗਿਆਈ ਤੋਂ ਖਾਰਜ ਹੋ ਕੇ ਚੰਗਿਆਂ ਦੀ ਲਿਸਟ ਵਿੱਚੋਂ ਨਿਕਲੇ, ਖੱਟਿਆ ਤਾਂ ਕੁਝ ਨਹੀਂ, ਕੀ ਖੱਟਿਆ? ਐਵੇਂ ਬੁਰਾਈ ਲੈ ਲਈ, ਸੋਚ ਕੇ ਹੀ ਬੁਰਾਈ ਲਈ ਹੈ ਨਾ ਕਰਕੇ। ਸੋ ਵੇਦ ਕਹਿੰਦਾ ਸੋਚ ਕੇ ਬੁਰਾਈ ਲਈ ਹੈ ਤਾਂ ਵੇਦ ਕਹਿੰਦਾ ਮਨਸਾ ਪਾਪ ਪਾਪ ਹੈ ਇਹਦਾ, ਮਨ ਦੀ ਜਿਹੜੀ ਇੱਛਾ ਹੋਈ ਪਾਪ ਹੈ ਇਹਦੀ, ਪ੍ਰੈਕਟੀਕਲੀ ਕੁਝ ਨਹੀਂ ਕਰਦਾ। ਤਾਂ ਉਹੀ ਗੁਰਬਾਣੀ ਕਹਿੰਦੀ, ਲੇਕਿਨ ਸਿਮਰਤੀ ਇਹਦੋਂ ਉਲਟ ਕਹਿੰਦੀ ਹੈ। ਸਿਮਰਤੀ ਸੰਸਾਰੀ ਕਾਨੂੰਨ ਹੈ ਨਾ, ਸੰਸਾਰੀ ਕਾਨੂੰਨ ਇਹ ਤਾਂ ਹੈ ਨਹੀਂ ਕਿਸੇ ਬੰਦੇ ਨੇ ਬੰਦਾ ਮਾਰਤਾ ਆਪਾਂ ਕਹੀਏ ਵੀ ਇਹ ਤਾਂ ਰੱਬ ਨੇ ਮਰਵਾਇਆ। ਦੁਨਿਆਵੀ ਕਾਨੂੰਨ ਨਹੀਂ ਇਹ ਗੱਲ ਮੰਨੂਗਾ, ਦੁਨਿਆਵੀ ਕਾਨੂੰਨ ਦੇ ਫਿੱਟ ਨਹੀਂ ਹੈ ਇਹ ਗੱਲ। ਜਿਹੜਾ ਸੰਸਾਰੀ ਕਾਨੂੰਨ ਹੈ ਹੋਰ ਤਰ੍ਹਾਂ ਦਾ ਹੈ, ਜਿਹੜਾ ਦਰਗਾਹੀ ਕਾਨੂੰਨ ਹੈ ਹੋਰ ਤਰ੍ਹਾਂ ਦਾ। ਇਸ ਕਰਕੇ ਭਗਤਾਂ ਦੇ ਸੰਸਾਰੀਆਂ ਜੋੜ ਕਦੇ ਨਾ ਜੋੜ ਨਹੀਂ ਹੋ ਸਕਦਾ। ਸੰਸਾਰੀ ਕਾਨੂੰਨ ਹੋਰ ਰਹੂਗਾ, ਸਿਮਰਤੀ ਦਾ ਕਾਨੂੰਨ ਸੰਸਾਰੀ ਕਾਨੂੰਨ ਹੈ, ਇਹ ਜਿਹੜਾ ਦਰਗਾਹੀ ਕਾਨੂੰਨ ਹੈ, ਦੋਵਾਂ ਦਾ ਫਰਕ ਤਾਂ ਰਹਿਣਾ ਹੀ ਹੈ। ਉਹਦਾ ਰਾਜੇ ਵਾਸਤੇ ਜੋ ਹਕੂਮਤ ਕਰਨੀ ਹੈ ਜਿਹਨੇ ਸਮਾਜ ਦੇ ਵਿੱਚ, ਉਹ ਸਮਾਜਿਕ ਕਾਨੂੰਨ ਹੈ, ਸਾਡਾ ਕਾਨੂੰਨ ਬਣਾਇਆ ਹੈ ਇੱਥੇ ਤੋਂ, ਉਹ ਇਹੋ ਜਿਹਾ ਹੀ ਰਹੂਗਾ। ਉਹ ਇਹੋ ਜਿਹਾ ਨਾ ਰਿਹਾ ਤਾਂ ਫਿਰ ਉਹਦਾ ਮਿਸਯੂਜ਼ ਹੋ ਜਾਊਗਾ ਇਹਦਾ ਫਿਰ ਤਾਂ। ਹਾਂਜੀ,
ਲੱਖ ਨੇਕੀਆਂ ਚੰਗਿਆਈਆਂ ਲੱਖ ਪੁੰਨਾ ਪ੍ਰਵਾਨ।
ਲੱਖ ਨੇਕੀਆਂ ਚੰਗਿਆਈਆਂ, ਲੱਖਾਂ ਨੇਕੀਆਂ ਹੋਣ ਕਿਸੇ ਆਦਮੀ ਦੇ ਵਿੱਚ ਜਿਹੜੀ ਨੂੰ ਅਸੀਂ ਨੇਕੀ ਸਮਝਦੇ ਹਾਂ, ਚੰਗਿਆਈਆਂ ਲੱਖਾਂ ਹੋਣ ਜਿਹਨੂੰ ਅਸੀਂ ਚੰਗਿਆਈ ਸਮਝਦੇ ਹਾਂ। ਬਹੁਤ ਸਾਰੀਆਂ ਨੇਕੀਆਂ ਅਸੀਂ ਜਿਹੜੀਆਂ ਸਮਝਦੇ ਹਾਂ, ਦਰਗਾਹ 'ਚ ਨੇਕੀਆਂ ਨਹੀਂ ਮੰਨੀਆਂ ਜਾਂਦੀਆਂ। ਜ਼ਰੂਰੀ ਨਹੀਂ ਹੈ ਵੀ ਜਿਹਨੂੰ ਅਸੀਂ ਨੇਕੀ ਸਮਝਦੇ ਹਾਂ ਉਹ ਨੇਕੀ ਦਰਗਾਹ 'ਚ ਮੰਨੀ ਜਾਂਦੀ ਹੈ। ਜਿਹਨੂੰ ਅਸੀਂ ਚੰਗਾ ਮੰਨੀਏ, ਕਿਉਂਕਿ ਅੱਡ ਅੱਡ ਮੱਤਾਂ ਨੇ, ਅੱਡ ਅੱਡ ਮੱਤਾਂ ਦੇ ਅੱਡ ਅੱਡ ਮਨੌਤਾਂ ਨੇ, ਇੱਕ ਮਤ ਦੂਈ ਮੱਤ ਦੇ ਖਿਲਾਫ ਹੈ। ਇਹ ਸਾਡੇ ਆਦਮੀ ਦੀ ਹਰ ਗੱਲ ਮੰਨੀ ਹੋਈ ਦਰਗਾਹ 'ਚ ਮੰਨੀ ਜਾਣੀ ਜ਼ਰੂਰੀ ਨਹੀਂ ਹੈ, ਸਾਡੇ ਆਪਣੇ ਹਿਸਾਬ ਨਾਲ ਨੇ। ਹੁਣ ਮੁਸਲਮਾਨਾਂ ਦੇ ਗਊ ਖਾਣੀ ਪਾਪ ਨਹੀਂ ਹੈ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਇਸ ਗੱਲ ਨੂੰ। ਉਹਨਾਂ ਦੇ ਤਾਂ ਪਾਪ ਨਹੀਂ, ਸਾਡੇ ਪਾਪ ਹੈ। ਇਹ ਤਾਂ ਡਿਫਰੈਂਸਸ ਰਹਿਣਗੇ। ਇਹ ਆਦਮੀ ਦੀ ਮੱਤ ਹੈ, ਇਹ ਸੰਸਾਰੀ ਆਦਮੀ ਦੀ ਮੱਤ ਹੈ। ਦਰਗਾਹ ਦੋਹਾਂ ਨੂੰ ਕੋਈ ਫਰਕ ਨਹੀਂ ਪੈਂਦਾ, ਦਰਗਾਹ ਦੇ ਦੋਹਾਂ ਵਾਸਤੇ ਇੱਕੋ ਹੀ ਗੱਲ ਹੈ, ਉਹ ਵੀ ਉਹੋ ਜਿਹੇ ਨੇ, ਉਹ ਵੀ ਉਹੋ ਜਿਹੇ ਨੇ।
ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾਂ ਪ੍ਰਵਾਨ, ਜਿਹੜੇ ਸੰਸਾਰੀ ਲੋਕਾਂ ਨੂੰ ਪ੍ਰਵਾਨ ਨੇ, ਧਰਮ ਗ੍ਰੰਥਾਂ 'ਚ ਪ੍ਰਵਾਨ ਨੇ, ਅੱਗੇ ਆਊਗਾ ਨਾ
ਲੱਖ ਪੁੰਨਾਂ ਪ੍ਰਵਾਨ, ਲੱਖ ਤਪ ਉੱਪਰ ਤੀਰਥਾਂ ਸਹਿਜ ਜੋਗ ਬੇਬਾਨ
ਉੱਪਰ ਤੀਰਥ। ਹਾਂ, ਲੱਖ ਤੀਰਥ ਤਪ ਕਰ ਲਓ, ਤੀਰਥਾਂ ਤੇ ਬੈਠ ਕੇ ਲੱਖ ਪ੍ਰਕਾਰ ਦੇ ਸਹਿ ਜੋਗ ਕਰ ਲਓ, ਤੁਸੀਂ ਜੋਗ ਕਰ ਲਓ ਟਿਕਾ, ਮਨ ਨੂੰ ਟਿਕਾਉਣ ਦਾ।
ਬੇਬਾਨ।
ਬੇਵਾਣ ਹੈ ਚੁੱਪ ਕਰਕੇ, ਬੇਵਾਣ ਹੁੰਦਾ ਚੁੱਪ ਕਰਕੇ, ਜੋਗੀ ਬੋਲਦਾ ਨਹੀਂ ਨਾ ਹੈਗਾ, ਬੋਲ ਧਾਰਨ ਕਰਕੇ। ਹਾਂ,
ਲੱਖ ਸੂਰਤਾਂ ਸੰਗਰਾਮ ਰਣ ਮੈਂ ਛੁਟੈ ਪ੍ਰਾਣ।
ਲੱਖ ਸੁਰਤਾਨ ਸੁਰਮਤਾਈਆਂ ਕਰ ਲਓ। ਅੱਗੇ ਇਹਨਾਂ ਨੇ ਕਿਹਾ ਹੋਇਆ ਵੀ ਜਿਹੜਾ ਜੰਗ ਦੇ ਵਿੱਚ ਸ਼ਹੀਦ ਹੋ ਜਾਵੇ ਨਾ, ਸਾਹਮਣੇ ਮੱਥੇ ਉਹ ਮੁਕਤ ਹੋ ਜਾਂਦਾ। ਗੁਰਬਾਣੀ ਨਹੀਂ ਮੰਨਦੀ ਇਸ ਗੱਲ ਨੂੰ। ਆ ਜਿਹੜੇ ਮੁੰਡੇ ਮਰਵਾਉਂਦੇ ਅੱਤਵਾਦੀ ਤਾਂ ਮਰਵਾਉਂਦੇ ਨੇ, ਗੁਰਬਾਣੀ ਨੇ ਰੱਦ ਕੀਤੀ ਹੋਈ ਹੈ ਗੱਲ। ਗੁਰਬਾਣੀ ਨਹੀਂ ਮੰਨਦੀ ਇਹਨਾਂ ਗੱਲਾਂ ਨੂੰ। ਉਹ ਮਿਸਯੂਜ਼ ਕਰਕੇ ਨਾ ਹਿੰਦੂ ਮਤ ਦੀ ਉਹ ਮੁੰਡੇ ਮਰਵਾਤੇ ਸਾਰੇ ਸ਼ਹੀਦ ਬਣਾ ਕੇ। ਗੁਰਬਾਣੀ ਤਾਂ ਕਹਿੰਦੀ ਹੈ
ਹਠ ਕਰ
ਹੱਠ ਹੱਠ ਕਰ ਮਰੇ ਨਾ ਲੇਖੇ ਪਾਏ। ਉਹ ਤਾਂ ਹਠ ਯੋਗ ਹੈ। ਅੱਗੇ ਥੋੜਾ ਥੋੜਾ ਸਰੀਰ ਕਟਾ ਕੇ ਹੋਮ ਕਰਦੇ ਸੀ, ਉਹ ਕਿਤੇ ਮੁਕਤ ਹੋ ਜਾਂਦੇ ਸੀ। ਮੁਕਤੀ ਗਿਆਨ ਤੋਂ ਬਿਨਾਂ ਨਹੀਂ ਹੈ। ਇਹ ਹਉਮੈ ਪੈਦਾ ਕਰਦੇ ਨੇ ਸਾਰੇ। ਹਾਂ,
ਲੱਖ ਸੁਰਤੀ ਲੱਖ ਗਿਆਨ ਧਿਆਨ ਪੜੀਏ ਪਾਠ ਪ੍ਰਾਣ।
ਲੱਖ ਪ੍ਰਕਾਰ, ਹਾਂ, ਲੱਖ ਪ੍ਰਕਾਰ ਦੇ ਧਿਆਨ ਨੇ, ਸੁਰਤੀ ਧਿਆਨ ਜੋੜਨ ਦੇ ਲੱਖਾਂ ਤਰੀਕੇ ਨੇ, ਧਿਆਨ ਟਿਕਾਉਣ ਦੇ ਆਪਣੇ ਆਪਣੇ ਤਰੀਕੇ ਨੇ। ਲੱਖ ਗਿਆਨ ਧਿਆਨ ਨੇ, ਗਿਆਨ ਧਿਆਨ ਅਨੇਕਾਂ ਪ੍ਰਕਾਰ ਦੇ ਨੇ।
ਪੜੀਏ
ਪੜ੍ਹੀਏ ਪਾਠ ਪੁਰਾਣ, ਪੁਰਾਣਾਂ ਦੇ ਪਾਠ ਪੜ੍ਹ ਲਓ ਚਾਹੇ, ਉਹਨਾਂ 'ਚ ਵੀ ਅਨੇਕਾਂ ਤਰੀਕੇ ਦੱਸੇ ਹੋਏ। ਉਹਨਾਂ ਵਿੱਚ ਇਹ ਤਰੀਕੇ ਪੁਰਾਣਾ ਦੱਸੇ ਨੇ, ਵੇਦ ਦੀ ਗੱਲ ਨਹੀਂ ਕੀਤੀ ਹੋਈ। ਦੇਖੋ ਵੇਦ ਛੱਡਤਾ, ਪੁਰਾਣ ਲੈ ਆਉਂਦੇ। ਪੁਰਾਣਾਂ ਦੇ ਵਿੱਚ ਜੋ ਕੁਛ ਹੈ ਉਹ ਸਭ ਵਿਦਿਆ ਦੇ ਲੈਵਲ ਦੁਨਿਆਵੀ ਗੱਲਾਂ ਨੇ। ਰਿਸ਼ੀ ਮੁਨੀ ਇੱਕ ਵੀ ਪਾਸ ਨਹੀਂ ਹੈ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਲਿਖਿਆ ਨਾ, ਖੋਜਦੇ ਰਹੇ, ਪਾਇਆ ਤਾਂ ਕਿਸੇ ਨਹੀਂ। ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਤਾਂ ਕਿਸੇ ਨਹੀਂ। ਕਬੀਰ ਕਹਿੰਦਾ ਕੌਣ ਮੁਨੀ ਜੋ ਮਨ ਕੋ ਮਾਰੇ। ਇੱਕ ਮੁਨੀ ਦੱਸੋ ਜਿਹਨੇ ਮਨ ਮਾਰਨ ਦੀ ਗੱਲ ਕਹੀ ਹੋਵੇ। ਮੁਨੀ ਮਨ ਮਾਰਨ ਦੀ ਗੱਲ ਨਹੀਂ ਕਰਦਾ, ਮੁਨੀ ਆਪਣੀ ਮਰਜ਼ੀ ਦੀ ਗੱਲ ਕਰਦਾ, ਮੇਰੇ ਚੇਲੇ ਬਣੋ ਸਾਰੇ। ਇਸੇ ਕਰਕੇ ਸਾਰੇ ਜਿਹੜੇ ਗ੍ਰੰਥ ਲਿਖੇ ਨੇ ਰਿਸ਼ੀਆਂ ਮੁਨੀਆਂ ਦੇ ਸ਼ਾਸਤਰ, ਉਹ ਆਪਸ ਵਿੱਚ ਹੀ ਡਿਫਰ ਕਰਦੇ ਨੇ ਸਾਰੇ। ਸਾਰੇ ਧੜੇ ਬੰਦੀਆਂ ਨੇ, ਸਾਰੇ ਆਪਣੇ ਆਪਣੇ ਚੇਲੇ ਨੇ ਉਹਨਾਂ ਦੇ। ਜੇ ਰਮਾਇਣ ਲਿਖੀ ਅੱਡ ਅੱਡ ਲਿਖੀ ਹੈ ਸਾਰਿਆਂ ਨੇ, ਉਹਨਾਂ ਦੀਆਂ ਸਾਖੀਆਂ ਨਹੀਂ ਮਿਲਦੀਆਂ ਆਪਸ ਵਿੱਚ, ਕਿਉਂਕਿ ਉਹ ਮਨਮਤੀਏ ਨੇ ਸਾਰੇ।
ਭਗਤਾਂ ਦੀ ਇੱਕ ਮੱਤ ਹੈ, ਇਹਨਾਂ ਦੀ ਇੱਕ ਮੱਤ ਕਿਉਂ, ਉਹਨਾਂ ਦੀ ਇੱਕ ਮੱਤ ਕਿਉਂ ਨਹੀਂ? ਬ੍ਰਹਮਾ ਦੇ ਚਾਰ ਚੇਲੇ ਨੇ, ਚਾਰਾਂ ਨੇ ਚਾਰ ਪੰਥ ਚਲਾਏ ਨੇ, ਅੱਡੋ ਅੱਡੀ, ਇੱਕ ਦੂਏ ਨਾਲ ਪੰਥ ਨਹੀਂ ਮਿਲਦਾ। ਕਿਉਂ ਨਹੀਂ ਮਿਲਦਾ? ਕਿਉਂਕਿ ਮਾਇਆ ਹੈ ਉਹਦੇ ਵਿੱਚ। ਉਹ ਮਰਜ਼ੀ ਦਾ ਪੰਥ ਹੈ। ਉੱਥੇ ਆਪਣਾ ਜਿਹੜਾ ਹੈ ਨਾ ਮਨੁੱਖੀ ਮਰਜ਼ੀ ਕੰਮ ਕਰਦੀ ਹੈ, ਆਪਣੀ ਮਨੁੱਖੀ ਬੁੱਧੀ ਦੀ ਲੈਵਲ ਦੇ ਪੰਥ ਨੇ। ਜਿੱਥੇ ਮਨੁੱਖੀ ਬੁੱਧੀ ਦਾ ਲੈਵਲ ਦਾ ਗੱਲ ਹੋਊ, ਉੱਥੇ ਡਿਫਰ ਕਰੂ ਆਦਮੀ ਆਦਮੀ ਤੋਂ ਹਮੇਸ਼ਾ। ਚਾਰੇ ਗੁਰੂ ਇੱਕ ਹੈ, ਪੰਥ ਚਾਰ ਅੱਡ ਅੱਡ ਨੇ। ਉਹ ਕਹਿੰਦੇ ਨੇ ਵੀ ਇਹ ਤਾਂ ਮਤਲਬ ਦੁਨਿਆਵੀ ਗੱਲ ਹੈ, ਇੱਥੇ ਸੰਸਾਰੀ ਬੁੱਧੀ ਹੈ, ਵਿਵੇਕ ਬੁੱਧੀ ਨਹੀਂ ਹੈ। ਭਗਤਾਂ 'ਚ ਇੱਕੋ ਬੁੱਧ ਹੈ, ਵਿਵੇਕ ਬੁੱਧ। ਵਿਵੇਕ ਬੁੱਧ ਤੇ ਜਾ ਕੇ ਬੁੱਧ ਕਰਾਈ ਜਾਂਦੀ ਹੈ, ਉਦੋਂ ਥੱਲੇ ਥੱਲੇ ਡਿਫਰ ਕਰਦੀ ਹੈ ਬੁੱਧੀ ਆਪਣੀ ਆਪਣੀ। ਆਪ ਆਪਣੀ ਬੁੱਧ ਹੈ ਜੇਤੀ ਵਰਣਤ ਬਿਨ। ਜਿੱਥੇ ਤੱਕ ਆਪਣੀ ਬੁੱਧੀ ਹੈ, ਉੱਥੇ ਤੱਕ ਡਿਫਰੈਂਸਸ ਰਹਿਣਗੇ। ਪਾਰਲੀਮੈਂਟ 'ਚ ਰਹਿੰਦੇ ਨੇ, ਉਹ ਤਾਂ ਮੰਨਦੇ ਨੇ ਸਾਰੇ ਡਿਫਰੈਂਸ ਰਹਿਣਗੇ। ਜਦੋਂ ਵਿਵੇਕ ਬੁੱਧੀ ਆ ਜੂਗੀ, ਚਾਹੇ 2 ਚ ਆ ਜਾਵੇ, 4 ਚ ਆ ਜਾਵੇ, 10 ਚ ਆ ਜਾਵੇ, 1000 ਚ ਆ ਜਾਵੇ, ਉਹਨਾਂ ਦੀ ਮੱਤ ਇੱਕੋ ਹੀ, ਫੇਰ ਨਹੀਂ ਡਿਫਰੈਂਸ। ਫਿਰ ਪੂਰਨ ਬੁੱਧ ਕਹਿੰਦੇ ਨੇ ਉਹਨੂੰ। ਜਦ ਨਾਨਕ ਪੂਰਨ
ਬੁੱਧ।
ਅਧੂਰੀ ਬੁੱਧ ਜਿਹੜੀ ਹੈ ਨਾ, ਜਿਵੇਂ ਭਾਂਡਾ ਊਣਾ ਛਲਕਦਾ ਹੈ, ਇਵੇਂ ਅਧੂਰੀ ਬੁੱਧੀ ਛਲਕਦੀ ਹੈ, ਟਿਕਾ ਨਹੀਂ ਹੁੰਦਾ ਉਹਦੇ ਵਿੱਚ। ਇੱਕ ਖਬਰਾਂ ਕਿੱਧਰ ਨੂੰ ਸੋਚ, ਇੱਕ ਪਾਸੜ ਗੱਲ ਕਰ ਜਾਂਦੀ ਉਹ।
ਜਿਨ ਕਰਤਾ ਕਰਨਾ ਕੀਆ ਲਿਖਿਆ ਆਵਣ ਜਾਣ।
ਜਿਨ ਕਰਤੇ ਕਰਨਾ ਕੀ ਹੈ, ਜਿਹੜੇ ਕਰਤੇ ਨੇ ਸਾਰੀ ਰਚਨਾ ਬਣਾਈ ਹੈ, ਸਾਚੀ ਹੈ,
ਲਿਖਿਆ ਆਵਣ ਜਾਣ।
ਆਵਣ ਜਾਣ ਸਾਰਿਆਂ ਨੇ ਲਿਖਿਆ ਹੈ, ਜੰਮਣ ਮਰਨ ਲਿਖਿਆ ਹੈ।
ਨਾਨਕ ਮਤੀ ਮਿਥਿਆ ਕਰਮ ਸੱਚਾ ਨਿਸ਼ਾਨ।
ਉਹਨੇ ਦੱਸਿਆ ਉਸ ਕਰਤੇ ਦੇ ਮੁਤਾਬਕ ਸਾਰੀਆਂ ਮੱਤਾਂ ਜਿਹੜੀਆਂ ਨੇ ਮਿਥਿਆ, ਜਿਹੜੀਆਂ ਪਿੱਛੇ ਦੱਸ ਗਏ ਨਾ, ਜਿਹੜੇ ਕਰਤੇ ਨੇ ਸਾਰਾ ਸੰਸਾਰ ਹੁਕਮ ਨਾਲ ਸੰਸਾਰ ਪੈਦਾ ਹੋਇਆ ਨਾ, ਉਸ ਹੁਕਮ ਅਨੁਸਾਰ ਮੈਂ ਬੁਲਾਇਆ ਬੋਲਦਾ, ਉਹ ਕਹਿੰਦੇ ਬੁਲਾਇਆ ਬੋਲਦਾ, ਉਹਦੇ ਮੁਤਾਬਕ ਸਾਰੀਆਂ ਮੱਤਾਂ ਮਿਥਿਆ ਨੇ। ਸੱਚ ਕੀ ਹੈ, ਠੀਕ ਕੀ ਹੈ,
ਕਰਮ ਸੱਚਾ ਨਿਸ਼ਾਨ।
ਉਹਦੀ ਕਿਰਪਾ ਹਾਸਲ ਕਰੋ ਜਿਹਨੇ ਸੰਸਾਰ ਪੈਦਾ ਕੀਤਾ ਹੈ। ਉਹਦੀ ਕਿਰਪਾ ਜੇ ਹੋ ਜਾ, ਕਰਮ ਹੋ ਜਾ, ਔਰ ਸੱਚ ਦਾ ਨਿਸ਼ਾਨ, ਸੱਚ ਦੀ ਆਵਾਜ਼ ਤੁਹਾਡੇ ਨਿਸ਼ਾਨ ਹੁੰਦੀ ਆਵਾਜ਼, ਸੱਚ ਦਾ ਆਵਾਜ਼ਾਂ ਤੁਹਾਡੇ ਅੰਦਰੋਂ ਪੈਦਾ ਹੋਵੇ, ਫਿਰ ਤੁਸੀਂ ਬੋਲੋ, ਉਹ ਗੱਲ ਸਹੀ ਹੈ। ਜਦ ਬੁਲਾਇਆ ਬੋਲਦਾ ਉਹ ਸੱਚ ਹੈ, ਜਿਹੜਾ ਆਪਣੇ ਆਪ ਬੋਲਦਾ ਸੱਚ ਨਹੀਂ ਹੁੰਦਾ।
ਸਾਰੇ ਭਗਤ ਬੁਲਾਏ ਬੋਲਦੇ ਨੇ, ਆਪਣੇ ਆਪ ਨਹੀਂ ਬੋਲਦੇ। ਜਦ ਬੁਲਾਇਆ ਬੋਲਦੇ ਨੇ ਫਿਰ ਇੱਕ ਮਤ ਨਹੀਂ, ਜਿਹੜਾ ਆਪਣੇ ਆਪ ਬੋਲਦਾ ਇੱਕ ਮਤ ਨਹੀਂ ਹੋ ਸਕਦਾ, ਕਿਉਂਕਿ ਬੁਲਾਉਣ ਵਾਲਾ ਪਿੱਛੇ ਇੱਕ ਹੈ, ਉਹ ਨੂੰ ਕਿਹਾ ਮਹਾਪੁਰਖ। ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ। ਬਾਣੀ ਬਿੱਲੋ ਵਿਚਾਰ ਸੀ, ਜੇ ਕੋ ਗੁਰਮੁਖ ਹੋਏ। ਬੋਲਣ ਵਾਲਾ ਵਿਚਾਰਨ ਵਾਲਾ ਗੁਰਮੁਖ ਹੈ, ਮਹਾਪੁਰਖ ਨਹੀਂ ਹੈ। ਬੋਲਣ ਵਾਲਾ ਮਹਾਪੁਰਖ ਨਹੀਂ ਹੈ। ਕਬੀਰ ਮਹਾਪੁਰਖ ਨਹੀਂ ਮੰਨਦਾ ਆਪਣੇ ਆਪ ਨੂੰ, ਗੁਰੂ ਨਾਨਕ ਮਹਾਪੁਰਖ ਨਹੀਂ ਮੰਨਦਾ ਆਪਣੇ ਆਪ ਨੂੰ, ਕੋਈ ਭਗਤ ਆਪਣੇ ਆਪ ਨੂੰ ਮਹਾਪੁਰਖ ਨਹੀਂ ਮੰਨਦਾ। ਸੰਤ ਸਾਰੇ ਮੰਨਦੇ ਨੇ, ਕੋਈ ਨਹੀਂ। ਇਹਨਾਂ ਦੀ ਆਪਣੀ ਆਪਣੀ ਮੱਤ ਮੰਨੀ ਜਾਣਦੇ। ਜੈ ਜੈ ਮਹਾਪੁਰਖ ਨੇ ਪਤਾ ਹੀ ਆਪਾਂ ਨੂੰ। ਮਹਾਪੁਰਖ ਨਹੀਂ ਹੈ। ਮਹਾਪੁਰਖ ਕੌਣ ਹੈ? ਇਹ ਬਾਣੀ ਮਹਾਪੁਰਖ, ਉਹ ਮਹਾਪੁਰਖ ਹੈ। ਬਾਕੀ ਦਾ ਸਾਰੇ ਪੁਰਖ ਨੇ, ਬਾਕੀ ਸਾਰੇ ਪੁਰਖ ਨੇ, ਮਹਾਪੁਰਖ ਕੋਈ ਹੈ। ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ। ਬਾਣੀ ਮਹਾਪੁਰਖ ਦੀ ਹੈ। ਗੁਰਬਾਣੀ ਜਿਨ੍ਹਾਂ ਨੇ ਬੋਲੀ ਹੈ ਉਹ ਮਹਾਪੁਰਖ ਨਹੀਂ। ਜਿਨ੍ਹਾਂ ਨੇ ਬਾਣੀ ਸਾਨੂੰ ਦੱਸੀ ਹੈ ਨਾ ਲਫ਼ਜ਼ਾਂ ਦੇ ਕੇ, ਬੋਲੀ ਦੇ ਕੇ, ਉਹ ਗੁਰਬਾਣੀ ਦੇ ਵਿੱਚ ਜਿਨ੍ਹਾਂ ਨੇ ਬਾਣੀ ਬਿਆਨ ਕੀਤੀ ਹੈ ਉਹ ਮਹਾਪੁਰਖ ਨਹੀਂ। ਬਾਣੀ ਮਹਾਪੁਰਖ ਦੀ ਹੈ, ਧੁਰ ਕੀ ਬਾਣੀ ਹੈ ਜਿਹੜੀ, ਉਹ ਮਹਾਪੁਰਖ ਦੀ। ਤੇ ਉਹ ਤਾਂ ਧੁਰ ਕੀ ਫਿਰ ਬੁਲਾਏ ਬੋਲੇ ਨਾ, ਬੁਲਾਏ ਬੋਲੇ, ਜਿਹੜੇ ਬੁਲਾਏ ਬੋਲਦੇ ਨੇ ਇੱਕੋ, ਉਹਨਾਂ ਦੀ ਆਵਾਜ਼ ਇੱਕ ਅੱਡ ਅੱਡ ਕਿਵੇਂ ਹੁੰਦਾ? ਹਾਂ, ਉਹਦੇ ਮੁਤਾਬਕ, ਮਹਾਪੁਰਖ ਦੇ ਮੁਤਾਬਕ ਉਹਦੀ ਮੱਤ, ਉਹਨੇ ਜਿਹੜੀ ਮੱਤ ਦਿੱਤੀ ਹੈ ਉਹ ਤਾਂ ਸੱਚੀ ਮੱਤ ਹੈ। ਬਾਕੀ ਸਭ ਮੱਤੀ ਮਿੱਥਿਆ।
ਅੱਛਾ।
ਬਾਕੀ ਜਿਹੜੀਆਂ ਤੀਰਥਾਂ ਤੇ ਹੋਰ ਮੱਤਾਂ ਗਿਣਤੀਆਂ, ਗਿਆਨ ਧਿਆਨ ਗਿਣਤੇ, ਪੁੰਨ ਜਿਹੜੇ ਪ੍ਰਵਾਨ ਨੇ ਗਿਣਤੇ, ਸਭ ਮਿੱਥਿਆ ਮੱਤਾਂ ਨੇ। ਇਹ ਸਭ ਫੋਕਟ ਧਰਮ ਕੱਛੂ ਫੜਨਾ ਹੈ, ਇਹਨਾਂ ਨੂੰ ਕੋਈ ਫਲ ਨਹੀਂ ਲੱਗਦਾ। ਫਲ ਕਾਹਦਾ ਲੱਗਣਾ ਹੁੰਦਾ? ਪਹਿਲਾਂ ਤਾਂ ਸੰਤੋਖ ਦਾ ਫਲ ਲੱਗਦਾ। ਕਿਸੇ ਨੂੰ ਸੰਤੋਖ ਹੈ ਨਹੀਂ। ਸੰਤੋਖ ਜਦ ਹੋਊ ਜਾਂ ਰਿੱਧੀ ਸਿੱਧੀ ਦੀ ਭੁੱਖ ਅੰਦਰੋਂ ਖਾਰਜ ਹੋ ਜੂ। ਸਾਡੀ ਤਾਂ ਅਰਦਾਸ ਹੈ ਰਿੱਧੀ ਸਿੱਧੀ ਮਨੋਕਾਮਨਾਵਾਂ ਪੂਰਨ ਕਰਨ ਦੀ ਅਰਦਾਸ। ਜਿੱਥੇ ਤੱਕ ਮਨੋਕਾਮਨਾਵਾਂ ਪੂਰਨ ਕਰਨ ਦੀ ਅਰਦਾਸ ਹੈ, ਉਹ ਹਿੰਦੂ ਮਤ ਹੋ ਸਕਦੀ ਹੈ, ਸਿੱਖ ਮਤ ਨਹੀਂ ਹੈ। ਹੋਰ ਕੋਈ ਮਤ ਹੋ ਸਕਦੀ ਹੈ, ਬਾਕੀ ਸਾਰੀਆਂ ਮੱਤਾਂ ਹੀ ਮਨੋਕਾਮਨਾ ਦੀਆਂ ਹੀ ਨੇ। ਉਹ ਮਿੱਥਿਆ ਮਤ ਹੈ, ਮਿੱਥਿਆ।
ਸੱਚੀ ਮੱਤ ਨਹੀਂ। ਸੱਚੀ ਮੱਤ ਕੀ ਹੈ? ਸਾਚੇ ਨਾਮ ਕੀ ਲਾਗਾ ਭੂਖ, ਪੁੱਤ ਭੁੱਖੇ ਖਾਏ ਚੱਲੀਏ ਭੂਖ, ਇਹ ਸੱਚੀ ਮੱਤ। ਜੇ ਭੁੱਖ ਮਾਇਆ ਦੀ ਹੈ, ਰਿੱਧੀ ਸਿੱਧੀ ਦੀ ਭੁੱਖ ਹੈ, ਉਹ ਐਸੇ ਭੁੱਖੇ ਤਾਂ ਭਗਤੀ ਨਹੀਂ ਕਰ ਸਕਦੇ ਹੁੰਦੇ। ਭੁੱਖੇ ਭਗਤ ਨਾ ਕੀਜੈ, ਉਹ ਤਾਂ ਭਗਤੀ ਉਹ ਨਹੀਂ ਕਰ ਸਕਦੇ। ਉਹ ਮਾਇਆਧਾਰੀ ਨੇ, ਮਾਇਆਧਾਰੀ ਰਹਿਣਗੇ। ਉਹ ਰਾਜ ਕਰੇਗਾ ਖਾਲਸਾ ਕਹਿਣਗੇ ਔਰ ਕਰਨਗੇ। ਉਹਨਾਂ ਨੇ ਸਿੱਖੀ ਤੇ ਕੀ ਲੈਣਾ? ਉਹਨਾਂ ਨੇ ਇਸ ਵਾਸਤੇ ਲੈਣਾ ਵੀ ਕੀ ਹੈ? ਜਦੋਂ ਮਨੋਕਾਮਨਾਵਾਂ ਜਿਹਦੇ ਅੰਦਰ ਰਹਿਣਗੀਆਂ, ਉਹਦਾ ਸਿੱਖੀ ਨਾਲ ਦੂਰ ਦਾ ਵੀ ਵਾਸਤਾ ਨਹੀਂ ਹੋਣਾ। ਸਿੱਖੀ ਵਿਰੋਧੀ ਤਾਂ ਹੋ ਸਕਦਾ ਉਹ, ਜਿਨ੍ਹਾਂ ਨੇ ਵਿਰੋਧ ਕੀਤਾ ਜਿੱਥੇ ਹੀ ਸਿੱਖੀ ਦਾ, ਮਨੋਕਾਮਨਾ ਵਾਲੀ ਸੀ ਨਾ, ਸਾਰੇ ਇਕੱਠੇ ਹੋ ਗਏ ਨਾ। ਮਨੋਕਾਮਨਾ ਵਾਲੀਆਂ ਸਾਰੀਆਂ ਮੱਤਾਂ ਨੇ ਨਾ। ਸਿੱਖੀ ਉਹਨਾਂ ਦੇ ਖਿਲਾਫ ਹੈ, ਉਹ ਜੇ ਉਹ ਸਿੱਖੀ ਦੇ ਖਿਲਾਫ ਨੇ, ਕਦੇ ਕਦੇ ਬੋਲਦੇ ਨਹੀਂ, ਅੰਦਰੋਂ ਖਿਲਾਫ ਨੇ, ਕਦੇ ਕਦੇ ਐਲਾਨ ਕਰਕੇ ਖਿਲਾਫ ਨੇ, ਕਦੇ ਕਦੇ ਚੁੱਪ ਕੀਤੇ ਖਿਲਾਫ ਨੇ, ਕਦੇ ਕਦੇ ਗੱਜ ਵੱਜ ਕੇ ਖਿਲਾਫ ਨੇ।